ਹੁਣ ਬਠਿੰਡੇ ਜ਼ਿਲ੍ਹੇ ਦੀ ਹਾਲਤ ਇਸ ਤਰ੍ਹਾਂ ਦੀ ਹੈ ਕਿ ਇੱਕ ਵੀ ਕਿੱਟ, ਕੋਈ ਇੱਕ ਵੀ ਸ਼ੂ ਜਾਂ ਮੈਟ ਕਿਸੇ ਵੀ ਗਰਾਊਂਡ ਦੇ ਵਿੱਚ ਨਹੀਂ ਬੱਚਿਆਂ ਨੂੰ ਲੱਗਿਆ ਹੋਇਆ, ਜਿੱਥੇ ਬੱਚੇ ਖੇਡਣ ਵਾਲੇ ਆ। ਜਿੱਥੇ ਬੱਚੇ ਖੇਡਣ ਵਾਲੇ ਨਹੀਂ ਹੈਗੇ, ਉੱਥੇ ਮੈਟ ਚੂਹੇ ਖਾਈ ਜਾਂਦੇ ਆ, ਵਿਹਲੇ ਪਏ ਨੇ।
ਮਨਪ੍ਰੀਤ, ਕੀ ਹਾਲ ਹੈ ਵੀ?
ਵਧੀਆ ਜੀ।
ਕਿਵੇਂ ਰਿਹਾ ਫਿਰ ਚੈਂਪੀਅਨਸ਼ਿਪ?
ਬਹੁਤ ਵਧੀਆ ਰਹੀ।
ਕਿੰਨਵੀਂ ਪੋਜੀਸ਼ਨ ਹਾਸਲ ਕੀਤੀ ਹੈ?
ਸੈਕਿੰਡ ਸਿਲਵਰ ਮੈਡਲ ਜੀ।
ਕੀ ਸਿੱਖਣ ਨੂੰ ਮਿਲਿਆ ਉੱਥੇ ਤੁਹਾਨੂੰ?
ਬਹੁਤ ਕੁਛ ਮਿਲਿਆ ਵੀ ਬਾਹਰ ਜਾ ਕੇ ਪਤਾ ਲੱਗਦਾ ਨਾ ਵੀ ਗੇਮ ਬਾਰੇ।
ਅੱਛਾ, ਇਹ ਕਿਹੜੀਆਂ ਗੇਮਾਂ ਸੀਗੀਆਂ ਜਿੱਥੇ ਤੁਸੀਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ?
ਇਹ ਸਤਾਹਠਵੀਂ ਨੈਸ਼ਨਲ ਕਬੱਡੀ ਗੇਮਾਂ ਸੀ।
ਨੈਸ਼ਨਲ ਲੈਵਲ 'ਤੇ ਤੁਸੀਂ ਪਹੁੰਚ ਚੁੱਕੇ ਹੋ, ਹੈ ਨਾ?
ਹਾਂਜੀ।
ਅਤੇ ਉੱਥੇ ਫਿਰ ਜਿਹੜੀ ਰਨਰ ਅਪ ਟੀਮ ਸੀਗੀ, ਉਹ ਤੁਸੀਂ ਸੀਗੇ, ਅਤੇ ਫਸਟ ਪੋਜੀਸ਼ਨ ਕਿਹਨੇ ਹਾਸਲ ਕੀਤੀ ਹੈ?
ਹਾਂਜੀ। ਫਸਟ ਤਾਮਿਲਨਾਡੂ ਜੀ।
ਠੀਕ ਹੈ, ਉਹਦੇ ਵਿੱਚ ਕਿਵੇਂ ਦਾ ਪ੍ਰਦਰਸ਼ਨ ਰਿਹਾ ਤੁਹਾਡਾ?
ਪ੍ਰਦਰਸ਼ਨ ਬਹੁਤ ਵਧੀਆ ਰਿਹਾ ਜੀ।
ਬਹੁਤ ਕੁਝ ਸਿੱਖਣ ਨੂੰ ਮਿਲਿਆ ਨਾ ਤੁਹਾਨੂੰ?
ਹਾਂਜੀ ਹਾਂਜੀ ਬਹੁਤ।
ਅੱਗੇ ਫਿਰ ਕੀ ਤਿਆਰੀਆਂ ਚੱਲ ਰਹੀਆਂ ਹੁਣ?
ਅੱਗੇ ਵੀ ਬਸ ਅੱਗੇ ਇੰਡੀਆ ਲੈਵਲ 'ਤੇ।
ਠੀਕ ਹੈ, ਸਾਥੀ ਆਪਣੇ ਸਾਥੀਆਂ ਨੂੰ ਕੀ ਪ੍ਰੇਰਨਾ ਦਿਓਗੇ ਤੁਸੀਂ?
ਆਈ ਵੀ ਮਿਹਨਤ ਕਰਦੇ ਰਹੋ, ਮਿਹਨਤ ਨਾਲ ਹੀ ਆਈ ਸਾਰਾ ਕੁਛ।
ਆਪਣੇ ਨਾਲ ਨੇ ਮਨਪ੍ਰੀਤ ਦੇ ਪਿਤਾ ਹਰਵੰਸ ਸਿੰਘ, ਉਹਨਾਂ ਤੋਂ ਜਾਣਦੇ ਹਾਂ ਕਿ ਇਸ ਜਿੱਤ ਦੇ ਮੌਕੇ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਹੁਣ ਤੁਹਾਡੀ ਬੇਟੀ ਮਨਪ੍ਰੀਤ ਆਪਣੇ ਨੈਸ਼ਨਲ ਲੈਵਲ 'ਤੇ ਸੈਕਿੰਡ ਪੋਜੀਸ਼ਨ ਹਾਸਲ ਕਰਕੇ ਆਈ ਹੈ, ਉਹ ਤੁਹਾਨੂੰ ਕਿਨ ਕਿੱਦਾਂ ਦਾ ਫੀਲ ਹੋ ਰਿਹਾ ਫਿਰ?
ਜੋ ਉਹ ਸਾਨੂੰ ਇਸ ਵੇਲੇ ਬਹੁਤ ਖੁਸ਼ੀ ਆ ਜੀ, ਜੋ ਪੰਜਾਬ ਜਿੱਤ ਕੇ ਵਾਪਸ ਆਏ ਆ ਜੀ।
ਹਾਂਜੀ। ਹਾਂਜੀ, ਸਿਲਵਰ ਮੈਡਲ ਲੈ ਕੇ ਆਏ ਹੈ ਨਾ ਜੀ?
ਸਿਲਵਰ ਮੈਡਲ ਲੈ ਕੇ ਆਏ ਜੀ।
ਹਾਂਜੀ, ਨੈਸ਼ਨਲ ਲੈਵਲ 'ਤੇ ਖੇਡ ਚੁੱਕੀ ਆ ਹੁਣ, ਅੱਗੇ ਕੀ ਤੁਸੀਂ ਇਹਦੇ ਵਿੱਚ ਕੀ ਸਹਿਯੋਗ ਦਿਓਗੇ ਇਹਦੀ ਸਫਲਤਾ ਦੇ ਵਿੱਚ?
ਅੱਗੇ ਵੀ ਵੱਧ ਤੋਂ ਵੱਧ ਤੱਕ ਸਹਿਯੋਗ ਦੇਵਾਂਗੇ ਜੀ।
ਓਕੇ, ਠੀਕ ਹੈ। ਅਤੇ ਅੱਗੇ ਹੁਣ ਤੱਕ ਇੱਥੋਂ ਤੱਕ ਬੇਟੀ ਤੁਹਾਡੀ ਪਹੁੰਚੀ ਹੈ ਨੈਸ਼ਨਲ ਲੈਵਲ 'ਤੇ, ਅਤੇ ਇਹਦੇ ਵਿੱਚ ਤੁਹਾਡਾ ਕੀ ਸਹਿਯੋਗ ਰਿਹਾ?
ਇਹਦੇ ਵਿੱਚ ਸਾਡਾ ਬਹੁਤ ਸਹਿਯੋਗ ਦਿੱਤਾ ਜੀ। ਵੱਧ ਤੋਂ ਸਹਿਯੋਗ ਇਹ ਨਾਇਬ ਬਾਈ ਦਾ ਜੀ, ਜਿਹਨੇ ਸੱਤ ਅੱਠ ਸਾਲ ਤੋਂ ਇਹਦੀ ਮਿਹਨਤ ਕਰਵਾਈ ਗਈ ਹੈ ਜੀ।
ਠੀਕ ਹੈ, ਉਹਦੇ ਮਿਹਨਤ ਬਾਰੇ ਤੁਸੀਂ ਕੀ ਕਹੋਗੇ, ਕਿੰਨੀ ਕੁ ਮਿਹਨਤ ਕਰਾਉਂਦੇ ਆ ਉਹ?
ਉਹ ਜੀ ਦਿਨ ਸੁਬਾਹ ਤੜਕੇ ਚਾਰ ਵਜੇ ਤੋਂ ਛੇ ਵਜੇ ਤੱਕ ਮਿਹਨਤ ਕਰਾਉਂਦੇ ਸੀਗੇ ਜੀ। ਕੋਈ ਇਹਨਾਂ ਨੇ ਰਾਤ ਨਹੀਂ, ਕੋਈ ਦਿਨ ਨਹੀਂ ਵੇਖੀ।
ਹਾਂਜੀ, ਹੁਣ ਆਪਣੇ ਨਾਲ ਨੇ ਅਮਰੀਕ ਸਿੰਘ ਖਾਲਸਾ, ਜਿਹੜੇ ਕਿ ਮਨੀ ਦੇ ਚਾਚਾ ਜੀ ਨੇ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਮਨੀ ਦੀ ਇਸ ਅਚੀਵਮੈਂਟ 'ਤੇ ਉਹਨਾਂ ਨੂੰ ਕਿੱਦਾਂ ਲੱਗ ਰਿਹਾ। ਹਾਂਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ, ਵਧੀਆ।
ਹਾਂਜੀ, ਕਿੱਦਾਂ ਹੁਣ ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਬਹੁਤ ਚੰਗਾ ਮਹਿਸੂਸ ਹੋ ਰਿਹਾ, ਬੱਚਿਆਂ ਨੇ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ। ਆਪਣੇ ਬਠਿੰਡੇ ਜ਼ਿਲ੍ਹੇ ਤੋਂ ਇਹ ਇਕੱਲੀ ਕੁੜੀ ਸੀ ਆਪਣੀ, ਅਤੇ ਜਿਹੜਾ ਸੀਗਾ ਪੰਜਾਬ ਦੇ ਵਿੱਚੋਂ ਸਾਰੀਆਂ ਗਿਆਰਾਂ ਕੁੜੀਆਂ ਗਈਆਂ ਸੀ ਇਹ ਟੀਮ ਵਜੋਂ, ਅਤੇ ਬਹੁਤ ਚੰਗਾ ਖੇਡੀਆਂ ਕੁੜੀਆਂ। ਸੈਕਿੰਡ ਜਿਹੜੀ ਇਹਨਾਂ ਦੀ ਹੈਗੀ ਆ ਪੋਜੀਸ਼ਨ ਆਈ ਆ, ਅਤੇ ਇਸ ਵਾਰ ਜਿਹੜਾ ਤਿਆਰੀ ਬਹੁਤ ਸੀ ਇਹਨਾਂ ਦੀ ਬੱਚਿਆਂ ਦੀ, ਅਤੇ ਸਾਨੂੰ ਤਾਂ ਪਹਿਲਾਂ ਹੀ ਉਮੀਦ ਸੀਗੀ ਵੀ ਕੋਈ ਨਾ ਕੋਈ ਪੋਜੀਸ਼ਨ ਹੈ ਜਿਹੜੀ ਬੱਚਿਆਂ ਦੀ ਆਊਗੀ। ਪਰ ਖੁਸ਼ੀ ਦੇ ਨਾਲ ਨਾਲ ਨਿਰਾਸ਼ਾ ਵੀ ਹੈਗੀ ਹੈ ਇੱਕ ਗੱਲ ਦੀ, ਹੈ ਨਾ। ਤੁਸੀਂ ਇੱਥੇ ਵੇਖਿਆ ਹੀ ਆ ਸਵੇਰ ਤੋਂ, ਜਿਵੇਂ ਅਸੀਂ ਸਾਰਿਆਂ ਨੂੰ ਇਨਫੋਰਮ ਕੀਤਾ, ਜਿਹੜੀ ਆਪਣੀ ਪਾਰਟੀ ਹੈ ਆਮ ਆਦਮੀ ਪਾਰਟੀ ਦੇ ਬੰਦੇ ਨੇ ਪਿੰਡ ਦੇ ਲੈਵਲ 'ਤੇ, ਹੈ ਨਾ, ਉਹਨਾਂ ਨੂੰ ਵੀ ਅਸੀਂ ਇਨਫੋਰਮ ਕੀਤਾ ਸੀ ਵੀ ਭਾਈ ਇਸ ਤਰ੍ਹਾਂ ਕਰਕੇ ਸਾਡਾ ਬੱਚਾ ਇੱਕ ਅਚੀਵਮੈਂਟ ਕਰਕੇ ਆ ਰਿਹਾ, ਤੁਸੀਂ ਪਹੁੰਚੋ, ਹੈ ਨਾ।
ਹਾਂਜੀ। ਹਾਂਜੀ।
ਅਤੇ ਸਰਕਾਰੀ ਵਾਲਿਆਂ ਨੂੰ ਵੀ ਜਿਹੜੀਆਂ ਹੈਗੀਆਂ ਹਦਾਇਤਾਂ ਨੇ ਵੀ ਕੋਈ ਵੀ ਬੱਚਾ ਜਦੋਂ ਮੈਡਲ ਲੈ ਕੇ ਆਉਂਦਾ, ਕੋਈ ਵੀ ਪੋਜੀਸ਼ਨ ਲੈ ਕੇ ਆਉਂਦਾ, ਉਹ ਡੀ ਓ ਜਿਹੜਾ ਸਿੱਖਿਆ ਅਮਲਾ ਫੈਲਾ ਉਹਨੇ ਉਹਨੂੰ ਰਿਸੀਵ ਕਰਨਾ ਹੁੰਦਾ।
ਹਾਂਜੀ।
ਠੀਕ ਹੈ, ਇਹ ਖੇਡ ਪਾਲਿਸੀ ਦੇ ਅੰਦਰ ਆਉਂਦਾ।
ਹਾਂ, ਇਹ ਖੋੜ ਖੇਡ ਪਾਲਿਸੀ ਦੇ ਅੰਦਰ ਆਉਂਦਾ ਇਹ ਸਾਰਾ ਕੁਝ। ਇਹ ਨੈਤਿਕਤਾ ਵੀ ਹੈ ਇੱਕ ਇਕੱਲੀ, ਆਪਾਂ ਪਾਲਿਸੀ ਨੂੰ ਵੀ ਛੱਡ ਕੇ ਜੇ ਆਪਾਂ ਨੈਤਿਕਤਾ ਵੀ ਦੇਖੀਏ, ਕੋਈ ਬੱਚਾ ਆਪਣਾ ਅਚੀਵਮੈਂਟ ਕਰਕੇ ਆਇਆ ਤਾਂ ਉਹਦਾ ਹੌਸਲਾ ਵੱਧਦਾ, ਹਨਾ।
ਹਾਂਜੀ।
ਤੇ ਇਹ ਗੱਲਾਂ ਨਾ, ਇਹਨਾਂ ਗੱਲਾਂ ਬੰਨੀ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਤੇ ਸਾਡੇ ਲੋਕਾਂ ਨੂੰ ਵੀ ਰਾਜਨੀਤੀ ਹੈ ਜਿਹੜੀ ਉਹ ਅੱਛੀ ਰਾਜਨੀਤੀ ਛੱਡ ਕੇ ਨਾ ਚੰਗੀ ਰਾਜਨੀਤੀ ਕਰਨੀ ਚਾਹੀਦੀ ਹੈ, ਵਧੀਆ ਰਾਜਨੀਤੀ, ਕਿ ਸਾਡੇ ਬੱਚਿਆਂ ਦਾ ਭਵਿੱਖ ਕਿੱਥੇ ਆ, ਅਸੀਂ ਕਿੱਥੇ ਖੜ੍ਹੇ ਹਾਂ। ਸਾਡੇ ਏਰੀਏ ਦੇ ਵਿੱਚੋਂ ਸਭ ਤੋਂ ਵੱਧ ਖਿਡਾਰੀ ਪੈਦਾ ਹੁੰਦੇ ਆ ਆਪਣੇ ਮਾਲਵੇ ਦੇ ਵਿੱਚੋਂ, ਖਾਸ ਕਰ ਆਪਣੇ ਇਲਾਕੇ ਦੇ ਵਿੱਚੋਂ, ਹਨਾ। ਤੇ ਪਰ ਬੱਚੇ ਸਾਡੇ ਪਿੱਛੇ ਹੀ ਰਹਿ ਜਾਂਦੇ ਆ। ਕਾਰਨ ਉਹਦਾ ਇਹੀ ਹੈ ਕਿ ਸਾਡੇ ਬੱਚਿਆਂ ਨੂੰ ਜਿਹੜੀ ਫਾਈਨੈਂਸ਼ੀਅਲੀ ਸਪੋਰਟ ਵੀ ਨਹੀਂ ਹੁੰਦੀ ਤੇ ਉਹਨਾਂ ਨੂੰ ਜਿਹੜਾ ਕੋਈ ਕਲੈਰੀਕਲ ਤੌਰ ਤੇ ਆ, ਜਾਂ ਹੁਣ ਮੰਨ ਲਓ ਬੱਚੇ ਨੇ ਇਹਨੇ ਤਿਆਰੀ ਕਰਨੀ ਆ, ਇਹਨੇ ਤਿਆਰੀ ਕਰਨੀ, ਇਹਨੂੰ ਸਕੂਲ ਬੰਨੀਓ ਕੋਈ ਸਪੋਰਟ ਹੋਵੇ।
ਹਾਂਜੀ।
ਕਿੱਥੇ ਬੱਚੀ ਆਪਣੇ ਸਕੂਲ ਦੇ ਵਿੱਚ ਪੜ੍ਹਦੀ ਹੁੰਦੀ, ਹੁਣ ਇਹਦੀ ਐਡਮਿਸ਼ਨ ਕਿਤੇ ਬੱਚੀ ਦੀ ਹੋਰ ਹੈ, ਖੇਡ ਬੱਚੀ ਕਿਤੋਂ ਹੋਰ ਰਹੀ ਆ, ਹਨਾ।
ਠੀਕ ਹੈ ਜੀ।
ਇਸ ਤਰ੍ਹਾਂ ਕਰਕੇ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਜਦੋਂ ਹੁਣ ਇਹ ਮੁੰਡਾ ਪ੍ਰਾਈਵੇਟ ਕੋਚਿੰਗ ਦਿੰਦਾ ਆਪਣਾ ਨੈਬ, ਇਹ ਮਿਹਨਤ ਕਰ ਰਿਹਾ, ਸਾਰੀ ਹੰਡਰਡ ਪਰਸੈਂਟ ਮਿਹਨਤ ਇਹਦੀ ਤੇ ਇਹਦੇ ਮਾਂ-ਬਾਪ ਦੀ ਹੈ, ਜਾਂ ਚਲੋ ਜਿਹੜੇ ਕੋਈ ਸੱਜਣ ਮਿੱਤਰ ਸਹਿਯੋਗ ਕਰਨ ਵਾਲੇ ਆ ਉਹਨਾਂ ਦੀ ਹੈ, ਹਨਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਵੀ ਸਰਕਾਰੀ ਅਮਲਾ ਫੈਲਾ ਕਿੱਥੋਂ ਤੱਕ ਸੀਮਤ ਹੋ ਗਿਆ, ਇਕੱਲਾ ਕਾਗਜ਼ਾਂ ਤੱਕ ਸੀਮਤ ਹੋ ਗਿਆ, ਫੰਡ ਖਾਨ ਤੱਕ ਸੀਮਤ ਹੋ ਗਿਆ, ਹਨਾ। ਜਿਵੇਂ ਹੁਣ ਮੈਟਾਂ ਮੂਟਾਂ ਦੀ ਲੋੜ ਹੈ, ਸਾਡੀ ਟੀਮ ਇੰਨੀ ਵਧੀਆ ਸਾਰੀਆਂ ਕੁੜੀਆਂ ਦੀ, ਇਹ ਇੰਨੀ ਵਧੀਆ ਤਿਆਰੀ ਕਰਦੀਆਂ, ਪੰਜਾਬ ਲੈਵਲ ਤੇ ਕੋਈ ਟੂਰਨਾਮੈਂਟ 'ਚ ਹਾਰਦੀਆਂ ਨਹੀਂ ਕੁੜੀਆਂ, ਨੈਸ਼ਨਲ ਲੈਵਲ ਤੱਕ ਵੀ ਖੇਡ ਆਈਆਂ, ਹਨਾ।
ਹਾਂਜੀ।
ਤੇ ਮੈਟ ਸਾਨੂੰ ਦੇ ਨਹੀਂ ਰਹੇ, ਹਨਾ।
ਮੁੰਡੇ ਵੀ ਫਸਟ
ਠੀਕ ਹੈ ਜੀ।
ਤੇ ਜਿੱਥੇ ਸਟੋਰਾਂ 'ਚ ਮੈਟ ਪਏ ਆ ਉੱਥੇ ਚੂਹੇ ਕੁਤਰੀ ਜਾਂਦੇ ਆ ਉਹਨਾਂ ਨੂੰ। ਵੀ ਇਹ ਗੱਲ ਹੈ, ਸਰਕਾਰ ਤੱਕ ਤੁਹਾਡੀ ਚਲੋ ਆਵਾਜ਼ ਪਹੁੰਚੇ, ਹਨਾ, ਵੀਡੀਓ ਪਾਵਾਂਗੇ, ਮੈਂ ਵੀ ਪਾਉਂਗਾ।
ਠੀਕ ਹੈ ਜੀ।
ਵੀ ਗੱਲ ਇਹ ਹੈ ਵੀ ਤੁਸੀਂ ਬੱਚਿਆਂ ਨੂੰ ਮਦਦ ਤਾਂ ਨਹੀਂ ਕਰਨੀ, ਘੱਟੋ ਘੱਟ ਜਿਹੜਾ ਕੁਛ ਉਹਨਾਂ ਦਾ ਬਣਦਾ ਹੱਕ ਆ ਉਹਨਾਂ ਨੂੰ ਉਹ ਤਾਂ ਦਿਓ ਤੁਸੀਂ, ਐਕਸਟਰਾ ਐਫਰਟ ਤਾਂ ਕੋਈ ਨਹੀਂ ਕਰ ਸਕਦੇ, ਹਨਾ। ਜੇ ਆਪਾਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ, ਸਿੱਖਿਆ ਪਾਲਿਸੀ ਨੂੰ ਬਿਹਤਰ ਤਰੀਕੇ ਨਾਲ ਲਾਗੂ ਕਰਨਾ।
ਠੀਕ ਹੈ ਜੀ।
ਇਹ ਇੱਕ ਮਲਾਲ ਵੀ ਹੈ ਅੱਜ ਪ੍ਰਸ਼ਾਸਨ ਤੇ, ਕੋਈ ਨਾ ਕੋਈ ਪ੍ਰਸ਼ਾਸਨ ਦਾ ਬੰਦਾ ਆਉਣਾ ਚਾਹੀਦਾ ਸੀ, ਕਿਉਂਕਿ ਬਹੁਤ ਵੱਡੀ ਅਚੀਵਮੈਂਟ ਹੈ ਨੈਸ਼ਨਲ ਲੈਵਲ ਤੇ ਘੱਟੋ ਘੱਟ ਬੱਤੀ ਤੇਤੀ ਟੀਮਾਂ ਨੂੰ ਹਰਾ ਕੇ ਜਿਹੜਾ ਇਹ ਮੈਡਲ ਆਇਆ।
ਠੀਕ ਹੈ। ਠੀਕ ਹੈ ਜੀ। ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੋਈ ਖਬਰ ਨਹੀਂ ਸੀਗੀ ਜੀ?
ਨਹੀਂ, ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਰਾਤ, ਨੈਬ ਨੇ ਮੈਨੂੰ ਫੋਨ ਕਰਿਆ, ਸਭ ਤੋਂ ਬਾਅਦ ਮੈਨੂੰ ਫੋਨ ਕਰਿਆ ਇਹਨੇ ਲਾਸਟ ਤੇ।
ਅੱਛਾ, ਫਿਰ ਉਹਨਾਂ ਦਾ ਕੀ ਉੱਤਰ ਮਿਲਿਆ ਜੀ?
ਪਹਿਲਾਂ ਉਹਨਾਂ ਦਾ ਉੱਤਰ ਮਿਲਿਆ ਸੀ, ਕਹਿੰਦੇ ਪਹੁੰਚਾਂਗੇ, ਹਨਾ ਨੈਬ?
ਹਾਂਜੀ, ਕੁਛ ਹਾਂਜੀ, ਪ੍ਰਸ਼ਾਸਨ ਨੂੰ ਅਸੀਂ ਪੂਰੀ ਖਬਰ ਦਿੱਤੀ ਹੈ ਜੀ, ਸਾਰਿਆਂ ਨੂੰ ਦੱਸਿਆ ਵਾ ਪਹਿਲਾਂ ਹੀ।
ਕਿਹਦੇ ਨਾਲ ਗੱਲਬਾਤ ਹੋਈ ਸੀ ਤੁਹਾਡੀ ਜੀ?
ਸਾਡੀ ਸਾਰੇ ਟੀਚਰਾਂ ਨਾਲ ਗੱਲਬਾਤ ਹੋਈ ਹੈਗੀ ਤੇ ਉਹ ਕਹਿੰਦੇ ਵੀ ਕੁਛ ਤਾਂ ਕਹਿੰਦੇ ਅਸੀਂ ਬਿਜੀ ਹਾਂ ਤੇ ਕੁਛ ਕਹਿੰਦੇ ਵੀ ਬਠਿੰਡੇ ਆ ਜਾਓ, ਵੀ ਬਠਿੰਡੇ ਅਸੀਂ ਰਿਸੀਵ ਕਰ ਲਾਂਗੇ।
ਹਾਂਜੀ।
ਤੇ ਜਦੋਂ ਕਿ
ਇਹ ਬਠਿੰਡੇ ਕਹਿਣਾ ਉਹਨਾਂ ਦਾ ਇੱਕ ਜਾਇਜ਼ ਸਵਾਲ ਸੀਗਾ।
ਨਹੀਂ, ਹੱਕ ਤਾਂ ਉਹਨਾਂ ਦਾ ਇੱਥੇ ਬਣਦਾ ਸੀ ਕਿਉਂਕਿ ਇੱਥੇ ਪ੍ਰੈਕਟਿਸ ਕਰਦਾ ਬੱਚਾ, ਪਿੰਡ 'ਚ ਹੀ ਆਉਣ ਦਾ ਹੱਕ ਬਣਦਾ ਸੀ, ਪਿੰਡ 'ਚੋਂ ਹੀ ਰਿਸੀਵ ਕਰਨਾ ਸੀ ਉਹਨਾਂ ਨੇ।
ਹਾਂ, ਨਹੀਂ ਪਿੰਡ 'ਚ ਹੀ ਆਉਣ ਦਾ ਹੱਕ ਬਣਦਾ ਸੀ ਨਾ, ਅਕਸਰ ਬੱਚੇ ਨੇ ਤਾਂ ਪਿੰਡ ਘਰੇ ਹੀ ਆਉਣਾ ਨਾ ਆਪਣੇ।
ਬੱਚੇ ਨੇ ਤਾਂ ਆਪਣੇ ਪਿੰਡ ਘਰੇ ਹੀ ਆਉਣਾ, ਗਰਾਊਂਡ 'ਚ ਹੀ ਆਉਣਾ, ਵੀ ਜਿੱਥੇ ਉਹਨਾਂ ਮਿਹਨਤ ਕਰਦਾ, ਜਿੱਥੋਂ ਉੱਠ ਕੇ ਗਿਆ ਹੈਗਾ, ਗਰਾਊਂਡ ਲੈਵਲ ਨਾਲ ਉਹ ਟੱਚ ਆ, ਤੇ ਉਹਨਾਂ ਦਾ ਇੱਥੇ ਆਉਣ ਦਾ ਹੀ ਹੱਕ ਬਣਦਾ ਸੀਗਾ।
ਹਾਂ।
ਸਾਰਿਆਂ ਨੂੰ ਇਨਫੋਰਮ ਕੀਤਾ ਵਾ ਸੀਗਾ ਜੀ। ਤੇ ਇੱਕ ਸਾਡੇ ਕੋਲੇ ਬੱਚੇ ਹੈਗੇ, ਮੁੰਡੇ ਵੀ ਸਾਡੇ ਨੈਸ਼ਨਲ ਜਾਣਾ ਬੱਚਿਆਂ ਨੇ ਤੇ ਸਟੇਟ ਵਿਨਰ ਆ ਬਠਿੰਡਾ ਡਿਸਟ੍ਰਿਕਟ ਇਸ ਵਾਰ। ਤੇ ਇਹਨਾਂ ਨੂੰ ਮੈਟ ਤੇ ਗੁੜੀਆਂ ਨੂੰ ਜੋਬ, ਪਹਿਲ ਦੇ ਆਧਾਰ ਤੇ ਵੀ ਗੁੜੀਆਂ ਨੂੰ ਜੋਬ ਮਿਲਣੀ ਚਾਹੀਦੀ ਹੈ। ਜਿਹੜਾ ਮਿਹਨਤ ਕਰਦਾ, ਮਿਹਨਤ ਦਾ ਮੁੱਲ ਮਿਲਣਾ ਹੀ ਚਾਹੀਦਾ। ਇਹ ਕਿ ਪਾਲਿਸੀ ਦੇ ਅਧੀਨ ਵੀ ਹੈਗਾ ਜਾਂ ਸਾਨੂੰ ਭਰੋਸਾ ਦਿੱਤਾ ਜਾਵੇ ਵੀ ਜਿੱਦਾਂ ਹੀ ਇਹ ਨੌਕਰੀ ਲਈ ਅਪਲਾਈ ਕਰਦੇ ਨੂੰ ਜੋਬ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ। ਕੀ ਅ, ਹਰੇਕ ਬੱਚਾ ਜਿਹੜਾ ਨੈਸ਼ਨਲ ਲੈਵਲ 'ਤੇ ਪਹੁੰਚ ਜਾਂਦਾ, ਉਹਨੂੰ ਜੋਬ ਮਿਲਦੀ ਹੈ ਜੀ?
ਹਾਂਜੀ, ਉਹਦੇ ਨੰਬਰ ਲੱਗਦੇ ਆ ਜੀ, ਬਟ ਇਹ ਪਾਲਿਸੀ ਦੇ ਵਿੱਚ ਹੁੰਦਾ ਵੀ ਤੁਹਾਡਾ ਏਰੀਆ, ਤੁਹਾਡਾ ਸਰਕਾਰ ਕਿੰਨਾ ਕੁ ਤੁਹਾਨੂੰ ਸਪੋਰਟ ਕਰ ਰਹੀ ਆ।
ਓਕੇ।
ਜਿਹੜੇ ਪਲੇਅਰ ਆ ਪਿੱਛੇ ਰਹਿ ਰਹੇ, ਇਸ ਕਾਰਨ ਹੀ ਪਿੱਛੇ ਰਹਿ ਰਹੇ ਆ ਜੀ, ਉਹਨਾਂ ਦਾ ਕੁਝ ਬਣਦਾ ਨਹੀਂ।
ਠੀਕ ਹੈ।
ਹੁਣ ਤੁਸੀਂ ਦੇਖੋ ਵੀ ਸਾਰਾ ਆਲ ਓਵਰ ਇੰਡੀਆ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਹੈ।
ਠੀਕ ਹੈ। ਠੀਕ ਹੈ ਜੀ। ਅਤੇ ਇਹਨਾਂ ਨੂੰ ਹੁਣ ਬੱਚਿਆਂ ਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ ਹੁਣ ਤੱਕ?
ਇਹਨਾਂ ਬੱਚਿਆਂ ਨੂੰ ਪੇਰੈਂਟਸ ਦਾ ਸਹਿਯੋਗ ਮਿਲ ਰਿਹਾ ਜੀ, ਬਸ ਆਪਣੇ ਨਗਰ ਨਿਵਾਸੀਆਂ ਦਾ ਮਿਲ ਰਿਹਾ ਹੈਗਾ
ਹੋਰ ਕਿਹਦਾ ਕਿਹਦਾ ਸਹਿਯੋਗ ਹੈ? ਹੋਰ ਕਿਹਦਾ ਕਿਹਦਾ ਸਹਿਯੋਗ ਹੈ?
ਸਹਿਯੋਗ। ਇਹਦਾ ਪੇਰੈਂਟਸ ਦਾ, ਨਗਰ ਨਿਵਾਸੀਆਂ ਦਾ, ਜੋ ਦੋਸਤ ਮਿੱਤਰ ਸਾਡੇ ਨਾਲ ਜੁੜਿਆ ਜੀ, ਸਹਿਯੋਗ ਬਸ ਪਿੰਡ ਦਾ ਹੀ ਆ। ਵੈਸੇ ਤਾਂ ਸਾਡੇ ਕੋਲ ਮੈਟ ਸ਼ੂ ਵੀ ਨਹੀਂ, ਮੈਟ ਸ਼ੂ ਤੋਂ ਬਿਨਾਂ ਖੇਡਦੇ ਆ ਬੱਚੇ।
ਅੱਛਾ, ਹੋਰ ਕਿਹਦਾ ਸਹਿਯੋਗ ਮਿਲਣਾ ਚਾਹੀਦਾ? ਤੁਸੀਂ ਕਿਹਨੂੰ ਬੇਨਤੀ ਕਰੋ?
ਅਸੀਂ ਤਾਂ ਕਹਿੰਦੇ ਵੀ ਸਾਰਿਆਂ ਦਾ ਸਹਿਯੋਗ ਮਿਲੇ, ਬੱਚੇ ਸਾਰਿਆਂ ਦੇ ਸਾਂਝੇ ਆ।
ਜਿਹੜਾ ਤੁਹਾਡਾ ਇਹ ਸਵਾਲ ਹੈ ਨਾ ਸਹਿਯੋਗ ਵਾਲਾ, ਵੀ ਸਹਿਯੋਗ ਹੋਣਾ ਚਾਹੀਦਾ ਹੈ, ਇਹ ਜਿਹੜੀ ਸਿੱਖਿਆ ਪਾਲਿਸੀ ਹੈ ਤੇ ਖੇਡ ਪਾਲਿਸੀ ਹੈ, ਇਹਦੇ ਵਿੱਚ ਬਹੁਤ ਸਾਰੇ ਫੰਡ ਰੱਖੇ ਜਾਂਦੇ ਆ ਡਿਸਟ੍ਰਿਕਟ ਲੈਵਲ ਤੇ, ਜਿਹੜੇ ਕਿ ਬੱਚੇ ਕੋਈ ਅਚੀਵਮੈਂਟ ਕਰਦੇ ਆ ਉਹਨਾਂ ਨੂੰ ਫੰਡ ਦੇਣ ਵਾਸਤੇ, ਜਾਂ ਜਿਹੜੇ ਬੱਚੇ ਸਟੇਟ ਖੇਡਦੇ ਆ ਉਹਨਾਂ ਨੂੰ ਕਿੱਟਾਂ ਵਗੈਰਾ ਦੇਣ ਵਾਸਤੇ। ਹੁਣ ਬਠਿੰਡੇ ਜ਼ਿਲ੍ਹੇ ਦੀ ਹਾਲਤ ਇਸ ਤਰ੍ਹਾਂ ਦੀ ਹੈ ਕਿ ਇੱਕ ਵੀ ਕਿੱਟ, ਕੋਈ ਇੱਕ ਵੀ ਸ਼ੂ ਜਾਂ ਮੈਟ ਕਿਸੇ ਵੀ ਗਰਾਊਂਡ ਦੇ ਵਿੱਚ ਨਹੀਂ ਬੱਚਿਆਂ ਨੂੰ ਲੱਗਿਆ ਹੋਇਆ ਜਿੱਥੇ ਬੱਚੇ ਖੇਡਣ ਵਾਲੇ ਆ। ਜਿੱਥੇ ਬੱਚੇ ਖੇਡਣ ਵਾਲੇ ਨਹੀਂ ਹੈਗੇ, ਉੱਥੇ ਮੈਟ ਚੂਹੇ ਖਾਈ ਜਾਂਦੇ ਆ, ਵਿਹਲੇ ਪਏ ਨੇ। ਜਿੱਥੇ ਬੱਚੇ ਖੇਡਦੇ ਆ ਜਾਂ ਜਿਹੜੇ ਬੱਚੇ ਪਰਫਾਰਮ ਕਰਦੇ ਆ, ਉਹਨਾਂ ਨੂੰ ਇਹ ਦਿੰਦੇ ਕੁਛ ਨਹੀਂ।
ਠੀਕ ਹੈ ਜੀ।
ਇਹ ਸਭ ਤੋਂ ਹਾਂ ਇੱਦਾਂ ਦੀ ਸਿਆਸਤ ਪਤਾ ਨਹੀਂ ਕੀ ਇਹਦੇ ਪਿੱਛੇ ਰਾਜਨੀਤੀ ਹੈ, ਲੋਕਾਂ ਦੀ ਛੋਟੀ ਸੋਚ ਹੈ।
ਇੱਦਾਂ ਦੀ ਸਿਆਸਤ ਕਿਉਂ ਹੋ ਰਹੀ ਹੈ ਫਿਰ ਜੀ? ਇਹ ਲੋਕਾਂ ਦੀ ਸਿਆਸਤ ਹੈ ਜਾਂ ਕੋਈ ਪ੍ਰਸ਼ਾਸਨ ਦੀ ਸਿਆਸਤ ਹੈ?
ਨਹੀਂ, ਇਹ ਪ੍ਰਸ਼ਾਸਨ ਦੀ ਵੀ ਮਾੜੀ ਗੱਲ ਹੈ। ਜੇ ਲੋਕ ਇਸ ਗੱਲ ਨੂੰ ਅਵੇਅਰ ਹੋਣਗੇ ਤਾਂ ਲੋਕਾਂ ਨੂੰ ਵੀ ਚਾਹੀਦਾ ਅਵੇਅਰ ਹੋ ਕੇ ਸਵਾਲ ਪੁੱਛਣ ਆਪਣੇ ਲੀਡਰਾਂ ਨੂੰ। ਮੰਨ ਲਓ ਇੱਥੇ ਆਪਣੇ ਕੋਈ ਕੱਲ੍ਹ ਨੂੰ ਲੀਡਰ ਆਉਂਦਾ, ਅਸੀਂ ਉਹਨੂੰ ਪੁੱਛਾਂਗੇ ਵੀ ਜਿੱਦੇ ਭਾਈ ਸਾਡਾ ਜਵਾਕ ਕੋਈ ਅਚੀਵਮੈਂਟ ਕਰਕੇ ਆਇਆ, ਤੂੰ ਉਹਦੇ ਨਹੀਂ ਸਾਡੇ ਆਇਆ, ਹਨਾ?
ਹਾਂਜੀ। ਠੀਕ ਹੈ ਜੀ।
ਇਹ ਸਵਾਲ ਜਾਇਜ਼ ਨੇ। ਜੇ ਚਲੋ ਆਪਣੀ ਮਦਦ ਕਰਨਗੇ ਉਹ ਤਾਂ ਧੰਨ ਭਾਗ ਹੈ।
ਠੀਕ ਹੈ। ਹੁਣ ਤੱਕ ਇਹਨਾਂ ਨੂੰ ਬੱਚਿਆਂ ਨੂੰ ਕੋਈ ਸਪੋਰਟ ਨਹੀਂ ਮਿਲ ਰਹੀ?
ਨਹੀਂ ਨਹੀਂ ਨਹੀਂ, ਕੋਈ ਸਰਕਾਰੀ ਤੌਰ ਤੇ ਕੋਈ ਸਪੋਰਟ ਨਹੀਂ, ਕੋਈ ਕਿੱਟ ਨਹੀਂ, ਕੋਈ ਸ਼ੂ ਨਹੀਂ। ਇਹ ਸਾਰਾ ਕੁਝ ਆਪ ਮੈਨੇਜ ਕਰਕੇ ਬੱਚੇ ਖੇਡ ਰਹੇ ਆ ਹੁਣ ਤੱਕ। ਨਹੀਂ, ਇਹ ਖੇਡ ਪਾਲਿਸੀ ਦੇ ਵਿੱਚ ਹੈ। ਕੋਈ ਵੀ ਬੱਚਾ ਤੁਹਾਡਾ ਡਿਸਟ੍ਰਿਕਟ ਲੈਵਲ ਤੋਂ ਖੇਡ ਕੇ ਸਟੇਟ ਲੈਵਲ ਤੱਕ ਜਾਂਦਾ ਹੈ, ਉਹਨੂੰ ਕਿੱਟ ਜਿਹੜੀ ਹੈ ਉਹ ਜਿਹੜਾ ਹੈਗਾ ਮਹਿਕਮਾ ਉਹਨੇ ਅਪਲਾਈ ਕਰਾਉਣੀ ਹੁੰਦੀ।
ਨਹੀਂ, ਮਹਿਕਮਾ ਇੱਦਾਂ ਵੀ ਕਹਿੰਦਾ ਕਿ ਅਸੀਂ ਖਿਡਾਵਾਂਗੇ ਜਾਂ ਅ, ਤੁਸੀਂ ਨਾ ਖਿਡਾਓ।
ਹਾਂ, ਇਹ ਵੀ ਸਮੱਸਿਆਵਾਂ ਆਉਂਦੀਆਂ ਬੱਚਿਆਂ ਨੂੰ, ਕਈ ਵਾਰੀ ਆਉਂਦੀਆਂ। ਬੱਚੇ ਖੇਡਣ ਵਾਸਤੇ ਪ੍ਰਾਈਵੇਟ ਬੰਦੇ ਜਿਹੜੇ ਕੋਚਿੰਗ ਕਰਦੇ ਆ, ਜਿਵੇਂ ਹੁਣ ਨੈਬ ਕਰਾ ਰਿਹਾ, ਤਿਆਰੀ ਕਰਾ ਰਿਹਾ।
ਇਹ ਕਿਉਂ ਮਸਲਾ ਆ ਰਿਹਾ ਜੀ ਪ੍ਰਾਈਵੇਟ ਬੰਦੇ ਕਿ?
ਇਹ ਮਸਲਾ ਬਸ ਇਸ ਤਰ੍ਹਾਂ ਹੀ ਆ ਰਿਹਾ। ਜਿਹੜੇ ਬੰਦੇ ਡੀਪੀਪੀਟੀ ਲੱਖਾਂ ਲੱਖਾਂ ਰੁਪਏ ਤਨਖਾਹ ਲੈ ਰਹੇ ਆ ਨਾ, ਉਹਨਾਂ ਬੰਦਿਆਂ ਦੀ ਤਾਂ ਬਹੁਤ ਥੋੜੇ ਬੰਦੇ ਆ ਜਿਹੜੇ ਬੱਚਿਆਂ ਬੰਨੀ ਧਿਆਨ ਕਰਦੇ ਆ, ਤੇ ਨਹੀਂ ਤਾਂ ਉਹਨਾਂ ਦੀ ਨਿਗਾਹ ਹੀ ਨਹੀਂ ਬੱਚਿਆਂ ਬੰਨੀ।
ਠੀਕ ਹੈ ਜੀ।
ਜਿਹੜੇ ਬੰਦੇ ਦਿਲੋਂ ਲਗਾ ਜਿਨ੍ਹਾਂ ਨੂੰ ਖੇਡ ਨਾਲ, ਖੇਡ ਪ੍ਰੇਮੀ ਆ ਜਿਹੜੇ ਬੰਦੇ, ਜਾਂ ਸਾਡੇ ਆਪਣੇ ਹੁਣ ਪਿੰਡ ਦੇ ਵਿੱਚ ਅਨਨੋਨ ਬੰਦੇ ਆ ਦੋ ਤਿੰਨ, ਉਹ ਬੱਚਿਆਂ ਨੂੰ ਤਿਆਰੀ ਕਰਵਾਉਂਦੇ ਆ। ਕੋਈ ਉਹਨਾਂ ਦਾ ਕਿਸੇ ਖੇਡ ਪਾਲਿਸੀ ਨਾਲ ਨਹੀਂ ਸੰਬੰਧ, ਕੋਈ ਉਹ ਕੋਚ ਨਹੀਂ ਹੈਗੇ।
ਠੀਕ ਹੈ।
ਦੇਸੀ ਬੰਦੇ, ਖੇਤੀ ਕਰਨ ਵਾਲੇ ਬੰਦੇ ਬੱਚਿਆਂ ਨੂੰ ਕੌਡੀ ਖਿਡਾਉਂਦੇ ਆ ਉਹ। ਤੁਸੀਂ ਵੇਖੋ ਗਰਾਊਂਡ 'ਚ ਜਾ ਕੇ, ਦੋ ਚਾਰ ਬੰਦੇ ਇਹੋ ਜਿਹੇ ਆਪਣੇ ਪਿੰਡ 'ਚ ਹਜੇ ਵੀ ਹੈਗੇ ਨੇ, ਹਨਾ?
ਠੀਕ ਹੈ ਜੀ।
ਤੇ ਇਹ ਤਾਂ ਉਹਨਾਂ ਦਾ ਸਹਿਯੋਗ ਲੈ ਕੇ ਇੱਕ ਸਮਾਂ ਦੀ ਜਿਹੜੇ ਟੀਚਰ ਨੇ ਉਹਨਾਂ ਨੂੰ ਚਾਹੀਦਾ ਵੀ ਉਹਨਾਂ ਦਾ ਪਿੰਡ ਵਾਲਿਆਂ ਦਾ ਸਹਿਯੋਗ ਲੈਣ, ਤੇ ਬੱਚਿਆਂ ਨੂੰ ਜਦੋਂ ਵੇਲੇ ਕੁ ਵੇਲੇ ਉਹ ਨਹੀਂ ਆ ਸਕਦੇ ਤਾਂ ਘੱਟੋ ਘੱਟ ਬੱਚਿਆਂ ਨੂੰ ਇਕੱਠੇ ਕਰਕੇ ਐਕਸਰਸਾਈਜ਼ ਕਰਾ ਦਿੰਦੇ ਆ, ਵਾਰਮ ਅਪ ਕਰਾ ਦਿੰਦੇ ਆ।
ਮੈਚ ਮੂਚ ਖੇਡਣ ਦੇ ਯੋਗ ਬਣਾ ਲਿਆ।
ਹਾਂਜੀ, ਆਪਣੇ ਪਿੰਡ ਦੇ ਵਿੱਚ ਵੀ ਅ, ਕਾਫੀ ਇੱਕ ਰਾਜਨੀਤੀ ਚੱਲ ਰਹੀ ਹੈ ਇਸ ਖੇਡ 'ਤੇ ਵੀ ਆ ਬੱਚੇ ਜਿਹੜੇ ਪਾਟੇ ਹੋਏ ਆ, ਇਹਦਾ ਕੀ ਕਾਰਨ ਹੈ?
ਹਾਂ, ਇਹਦਾ ਵੀ ਕਾਰਨ ਉਹੀ ਆ ਨਾ, ਛੋਟੀਆਂ ਛੋਟੀਆਂ ਜਦੋਂ ਆਪਾਂ ਕਿਸੇ ਵੀ ਵੱਡੀ ਅਚੀਵਮੈਂਟ ਬੰਨੀ ਵਧਣਾ ਨਾ, ਆਪਾਂ ਨੂੰ ਆਪਣਾ ਨਿੱਜ ਛੱਡਣਾ ਪੈਣਾ ਚਰਨਜੀਤ। ਜੇ ਆਪਾਂ ਕਿਸੇ ਦਾ ਫਾਇਦਾ ਕਰਨਾ ਤਾਂ ਘੱਟੋ ਘੱਟ ਆਪਾਂ ਨੂੰ ਟਾਈਮ ਤਾਂ ਉਹਦੇ ਵਾਸਤੇ ਦੇਣਾ ਹੀ ਪਊ।
ਠੀਕ ਹੈ ਜੀ।
ਜੇ ਆਪਾਂ ਅੱਜ ਇੱਥੇ ਚੱਲ ਕੇ ਆਏ ਹਾਂ, ਆਪਾਂ ਆਪਣਾ ਕੰਮ ਛੱਡ ਕੇ ਆਏ ਹਾਂ ਦੋ ਘੰਟੇ ਚਾਰ ਘੰਟੇ, ਹਨਾ।
ਹਾਂਜੀ।
ਐਸੇ ਤਰ੍ਹਾਂ ਹੀ ਜਿਹੜੀਆਂ ਇਹ ਚੀਜ਼ਾਂ ਨੇ, ਜਿਹੜੇ ਬੰਦੇ ਟਾਈਮ ਦਿੰਦੇ ਆ, ਗੇਮ ਨੂੰ ਟਾਈਮ ਦਿੰਦੇ ਆ, ਬੱਚਿਆਂ ਨੂੰ ਟਾਈਮ ਦਿੰਦੇ ਆ ਜਾਂ ਆਉਂਦੇ ਜਾਂਦੇ ਆ, ਉਹਨਾਂ ਬੰਦਿਆਂ ਨੂੰ ਪਿੱਛੇ ਰੱਖਿਆ ਜਾਂਦਾ।
ਹਾਂਜੀ। ਠੀਕ ਹੈ।
ਇਹ ਸੌੜੀ ਰਾਜਨੀਤੀ ਹੈ। ਸਾਰੇ ਹੀ ਸਾਡੇ ਸਤਿਕਾਰਯੋਗ ਨੇ, ਸਾਰੇ ਹੀ ਸਾਡੇ ਨਾਲ ਸਪੋਰਟ ਵੀ ਕਰਦੇ ਨੇ, ਪਰ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਜਿਹੜੀਆਂ ਉਹਨਾਂ ਦੇ ਵਿੱਚ ਬਦਲਾਅ ਲਿਆ ਕੇ ਬਹੁਤ ਚੰਗਾ ਕੰਮ ਕੀਤਾ ਜਾ ਸਕਦਾ। ਆਪਣੇ ਪਿੰਡ ਦੇ ਵਿੱਚ ਇੰਨੇ ਬੱਚੇ ਖੇਡਣ ਵਾਲੇ ਆ, ਨਵੀਂ ਪਨੀਰੀ, ਜਿਹਦਾ ਕਿ ਤੁਸੀਂ ਇਕੱਲੇ ਆਪਣੇ ਪਿੰਡ ਦਾ ਸਾਰੇ ਜ਼ਿਲ੍ਹੇ ਨਾਲ ਮੁਕਾਬਲਾ ਕਰਾ ਸਕਦੇ ਹੋ, ਤਾਂ ਵੀ ਕੋਈ ਤੋੜ ਨਹੀਂ ਹੈਗਾ ਆਪਣੇ ਬੱਚਿਆਂ ਦਾ।
ਹੂੰ ਹੂੰ
ਇੰਨੇ ਵਧੀਆ ਬੱਚੇ ਆਪਣੇ ਖੇਡਣ ਵਾਲੇ ਨੇ, ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ।
ਠੀਕ ਹੈ, ਜੇ ਚੰਗੀ ਤਰ੍ਹਾਂ ਬੱਚੇ ਬੱਚਿਆਂ ਵੱਲ ਚੰਗੀ ਤਰ੍ਹਾਂ ਧਿਆਨ ਦਿੱਤਾ ਜਾਵੇ ਤਾਂ ਇਹਦੇ ਨਾਲ ਕੀ ਬੱਚੇ ਆਪਣੇ ਮਾੜੀ ਸੰਗਤ ਜਾਂ ਨਸ਼ਿਆਂ ਨਸ਼ਿਆਂ ਵਾਲੇ ਪਾਸਿਓਂ ਵੀ।
ਹਾਂ ਹਾਂ ਹਾਂ, ਮੈਂ ਤਾਂ ਅਕਸਰ ਹੀ ਇਹੀ ਗੱਲ ਕਹਿਣਾ ਹੁੰਦਾ ਵੀ ਦੋ ਹੀ ਸਾਡੇ ਕੋਲੇ ਚੀਜ਼ਾਂ ਨੇ ਜੇ ਤੁਸੀਂ ਬੱਚਿਆਂ ਨੂੰ ਸਿੱਧੇ ਰਾਹ ਪਾਉਣਾ, ਇੱਕ ਗੁਰੂ ਘਰ ਤੇ ਇੱਕ ਗਰਾਊਂਡ।
ਠੀਕ ਹੈ ਜੀ।
ਦੋਨੇ ਚੀਜ਼ਾਂ ਨਾਲ ਜੇ ਤੁਸੀਂ ਬੱਚਿਆਂ ਨੂੰ ਜੋੜੋਗੇ, ਕੋਈ ਵੀ ਆਪਦੇ ਧਰਮ ਦੇ ਵਿੱਚ, ਮੰਨ ਲਓ ਮੰਦਰ ਆ, ਆਪਾਂ ਸਿੱਖ ਹੋਣ ਦੇ ਨਾਤੇ ਗੁਰੂ ਘਰ ਦਾ ਨਾਂ ਲੈਂਦੇ ਹਾਂ, ਹਨਾ, ਵੀ ਕੋਈ ਵੀ ਬੱਚਾ ਜਦੋਂ ਤੁਸੀਂ ਉਹਨੂੰ ਗੁਰੂ ਘਰ ਤੇ ਗਰਾਊਂਡ ਨਾਲ ਜੋੜਤਾ, ਸਵਾਲ ਹੀ ਨਹੀਂ ਪੈਦਾ ਉਹ ਬੱਚਾ ਗਲਤ ਰਾਹ ਤੇ ਹੋ ਜੇ। ਤੇ ਪਰ ਦੋਨੇ ਥਾਵਾਂ ਤੇ ਹੀ ਅੱਜ ਪੰਜਾਬ ਵਾਸਤੇ ਕਹਿਣ ਦੀ ਮਾੜੀ ਗੱਲ ਹੈ, ਤੇ ਦੋਨੇ ਥਾਵਾਂ ਤੇ ਰਾਜਨੀਤੀ ਜਿਹੜੀ ਹੈ ਰੱਜ ਕੇ ਹੋ ਰਹੀ ਹੈ।
ਠੀਕ ਹੈ।
ਇਹ ਇਹ ਆਮ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਇਸ ਗੱਲ ਤੋਂ ਵੀ ਅਸੀਂ ਇਹ ਸੌੜੀ ਸੋਚ ਨੂੰ ਛੱਡ ਕੇ ਤੇ ਜਿਹੜਾ ਸਾਡਾ ਪੰਜਾਬ ਹੈ ਇਹਨੂੰ ਅਸੀਂ ਸੋਹਣਾ ਪੰਜਾਬ ਬਣਾਈਏ।
ਠੀਕ ਹੈ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਅਤੇ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ।
ਹਾਂ, ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।